ਜੱਗੇ ਨੇ ਲਾ ਲਿਆ ਫੋਰ ਬਾਈ ਫੋਰ। ਲਓ ਜੀ ਬਾਈ, ਮੱਥਾ ਟੇਕਣ ਤੋਂ ਬਾਅਦ ਮਾ ਡੱਬੇ ਦਾ ਭੋਗ ਪੈ ਗਿਆ। ਕਿੱਥੇ ਗਿਆ
ਪਤਾ ਨੀ ਕੌਣ ਖਾ ਗਿਆ ਯਾਰ।
ਜੱਗੇ? ਸੱਚ
ਮੈਂ ਮੈਂ ਇੱਕ ਵੀ ਨੀ ਖਾਧਾ।
ਉਹ ਮੈਂ ਤਾਂ ਯਾਰ ਮਿੱਠਾ ਖਾਣਾ ਇਹਦਾ, ਕਿੱਥੇ ਗਿਆ
ਪਤਾ ਨਹੀਂ, ਮੈਂ ਮੋਲੀ ਖਾ ਗਿਆ।
ਬਾਈ? ਡੱਬੇ 'ਚ ਮਾਲ ਗਾਇਬ ਹੋ ਗਿਆ। ਸ਼ੁਕਰ ਨਾ ਕਰਾ ਲਈ।
ਉਹ ਤਾਂ ਹੀ ਉੱਚੀ ਬੋਲਣ ਵਾਲਾ ਮਿੱਟਾ ਖਾ ਕੇ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਜੱਗਾ ਪੰਡਤ
ਅੱਜ ਮੋਲੀ ਕੀ ਨਹੀਂ ਹੋ ਗਈ ਪਾਲਟੀ।
ਅੱਜ ਮੰਡ ਚ ਆਏ ਬਾਈ, ਅੱਜ ਆਏ ਆ ਬਾਈ ਜੀਰੀ ਵਢਾਉਣ।
ਅੱਜ ਚੱਲੂ ਬਰਗਰ ਸ਼ਾਮ ਨੂੰ ਜੇ ਟਰਾਲਾ ਭਰ ਗਿਆ।
ਹਾਂਜੀ ਬਾਈ, ਕੀ ਹਾਲ ਹੈ
ਜੇ ਟਰਾਲਾ ਭਰ ਗਿਆ,
ਵਧੀਆ ਹੀ ਵਧੀਆ।
ਭਰ ਦੀਏ ਟਰਾਲਾ ਫਿਰ।
ਟਰਾਲਾ ਦਾ ਫਸਦਾ ਤਾਂ ਨਹੀਂ ਹੈਗਾ ਉਰੇ ਟਰਾਲਾ,
ਬਾਈ? ਜੀਰੀ ਦੇਖ ਕੇ ਗਏ ਤੇ ਜੀਰੀ ਬਹੁਤ ਵਧੀਆ ਖੜੀ ਤੀ, ਕਹਿੰਦੇ ਮੀਂਹ ਨੇ ਦੱਬ ਲਈ, ਗਿਰ ਗਈ ਤੀ।
ਨਾਸ ਮਾਰਦਾ ਨਹੀਂ।
ਫਿਰ ਮੋਲੀ ਕਹਿੰਦਾ ਟਰੈਕਟਰ ਬੜਾ ਹੀ ਲਿਆਇਓ, ਕਹਿੰਦਾ ਟਰਾਲਾ ਫਸ ਆਂਦਾ ਏ।
ਨਜ਼ਾਰਾ ਆਉਣਾ ਤਾਂ ਜੇ ਵੱਢਣ ਨੂੰ ਜੇ ਖੜੀ ਹੁੰਦੀ।
ਹਾਂ, ਹੁਣ
ਹੁਣ ਤਾਂ ਗਿਰ ਗਈ ਸਾਲੀ, ਹੁਣ ਕੀ ਕਰਨਾ ਉਹਨੂੰ?
ਕੁਛ ਨਹੀਂ ਹੁੰਦਾ।
ਚੱਕ ਦੇਣੀ
ਨਾ ਉਹ ਤਾਂ ਠੀਕ ਆ, ਹੂੰ ਏਦਾਂ ਦੀ ਇਹੋ ਜਿਹੀ ਗੱਲ ਨਹੀਂ।
ਵੀ ਆਏ ਆ। ਮਸ਼ੀਨ ਵਾਲਾ ਥੋੜਾ ਜਿਹਾ ਹੁਣ ਹੌਲੀ ਵੱਢੂਗਾ।
ਲੈ ਵੀ
ਮੋਲੀ ਕਿਰਪਾ ਰੁਕ ਜਾਣੀ ਆਪਣੀ, ਪੱਲੀ ਲਾਉਣੀ ਪੈਣੀ, ਛੇਤੀ ਕਰ, ਹੁਣੇ ਕੰਮ ਨਿਬੇੜ ਦਈਏ ਖੋਲ ਕੇ ਕਿ ਨਹੀਂ?
ਫੇਰ ਰੋਕ ਲਿਆ, ਕਿਆ ਕਰਦੇ ਆ?
ਕਿਆ ਹੋ ਗਿਆ? ਦਾਣੇ ਪਾਉਣੇ ਹੁਣੇ। ਲਓ ਜੀ ਬਾਈ, ਜੇਲੇ ਬਾਈ ਦੇ ਵੱਢ ਰਹੇ, ਜੇਲੇ ਬਾਈ ਤੇ ਬਾਰਵਾਂ ਮੋਲੀ ਦਾ ਨੰਬਰ ਆਉਣਾ। ਮੋਲੀ ਦੀ ਕਿਰਪਾ ਰੁਕੀ ਪੀਤੀ, ਇਹਦਾ ਅੱਜ ਨੰਬਰ ਆ ਗਿਆ।
ਫਿਰ ਉਹ ਅੱਗੇ ਉਹ ਵੱਢ ਹੋਣੀ ਹੈ ਇੱਕ ਕਿੱਲਾ ਉਹ ਦਲਵਾਰੇ ਦਾ।
ਕਿਹਦਾ ਉਹ? ਉਹ ਤੇ ਬਾਰਵਾਂ ਤੇਰਾ ਨੰਬਰ ਹੈ।
ਪਹਿਲਾਂ ਮੇਰੀ ਵੱਢ ਕੇ ਉਹਦੀ ਵੱਢ ਹੋਣੀ, ਫੇਰ ਵੱਢ ਹੋਣੀ ਉੱਧਰ ਵਾਲੀ ਇੰਜਨ ਵਾਲੀ।
ਹਾਂ, ਕਿਹਦੀ? ਅੱਛਾ, ਉਹਦਾ ਚੱਲ ਕੋਈ ਨਹੀਂ, ਆਪਣਾ ਕਿੱਲਾ ਵੱਢ ਹੋ ਜਾਊਗਾ ਫੇਰ ਤਾਂ ਠੀਕ ਹੈ।
ਹਾਂ ਹਾਂ ਪਹਿਲਾਂ ਵੱਢ ਹੋਣੀ,
ਲੈ
ਪਹਿਲਾਂ ਇਹਦੀ ਵੱਢ ਹੋਣੀ ਸੀ, ਤਾਂ ਹੀ ਤਾਂ ਮੈਂ ਫਸਿਆ ਉਹਦਾ ਗੱਗੇ।
ਹੂੰ, ਚੱਲ ਕੋਈ ਨਹੀਂ, ਚਲ ਬੋਲੇ ਖੋਲ ਬੱਲੀ ਫਿਰ ਲਾਈਏ।
ਆਏ ਜੱਗੇ ਲਾਈਏ ਮਾੜੀ ਬੱਲੀ।
ਚਲ ਮੈਂ ਲਵਾਈ ਬੱਲੇ।
ਆ ਤੇ ਬੱਲੀ ਲਾਈ ਮੈਨੂੰ। ਲਓ ਜੀ ਬਾਈ, ਦੋ ਘੇਰੇ ਰਹਿ ਗਏ ਜੇਲੇ ਬਾਈ ਦੇ, ਇਹਨਾਂ ਦਾ ਵੀ ਕੰਮ ਨਿਬੜ ਗਿਆ ਤੇ ਮੋਲੀ ਦਾ ਨੰਬਰ ਆ ਗਿਆ। ਬਾਈ ਜੱਗੇ ਨੇ ਸਲਾਹ ਦੇ ਕੇ ਜਗ੍ਹਾ ਬਣਾਏ ਦਿੱਤੀ, ਪਹਿਲਾਂ ਆਸ ਨਹੀਂ ਤੀ ਵੀ ਆ ਜੂਗੀ। ਹਾਂ ਮੋਲੀ, ਆਸ ਹੈ ਨਹੀਂ ਤੀ,
ਕਿੱਥੇ ਇਹਨਾਂ ਨੇ ਤਾਂ ਬਾਹਰ ਕੱਢ ਕੇ ਪਾਉਣੀ ਸੀ, ਫਿਰ ਹੌਸਲਾ ਦੇਗਾ।
ਜੱਗੇ ਨੇ ਹੌਸਲਾ ਦਿੱਤਾ ਹੈ। ਜੱਗਾ ਮੈਕੋ ਵਾਲਾ ਪੰਪ ਹੈ ਬਾਈ, ਇਹ ਕੰਮ ਕਰ ਜਾਂਦਾ ਏ।
ਜੱਗੇ ਜੱਗੇ ਕਰਤਾ ਕੰਮ ਉਹੀ।
ਹਾਕ ਤਾਂ ਸੁਣੀ ਨੀ ਤੁਸੀਂ, ਉਹੀ ਕੰਮ ਕਰਤਾ।
ਲੋ ਜੀ ਬਾਈ, ਸ਼ੁਰੂਆਤ ਹੋਣ ਲੱਗੀ ਹੈ। ਜੱਗੇ ਮਿੱਠਾ ਮੂੰਹ ਹੋਊਗਾ।
ਮਿੱਠਾ ਚੱਲੂ।
ਓ
ਉੱਥੇ ਟੇਕਦੇ ਚੱਪਲਾਂ ਖੋਲ ਕੇ।
ਓ ਬਾਈ,
ਅਸੀਂ ਹਾਕਾ ਮਾਰਨੀ ਰਹਿ ਕੇ ਝਾੜ ਘਰ ਜਾਣਾ ਹੁਣ। ਹੁਣ ਤੇਰੇ ਨਾਲ ਦੋ ਬੰਦੇ ਲਿਆਉਣੇ ਪੈਣੇ ਉੱਥੇ ਜਾ ਕੇ। ਉੱਥੇ ਜਾ ਚੱਪਲਾਂ ਖੋਲ ਕੇ ਬਾਹਰ।
ਉਹ ਕਹੇ ਨਮਕੀਨ ਚੀਜ਼ ਲਿਆਇਆ ਕਰੋ, ਸ਼ੂਗਰ ਹੋ ਜਾਣਾ।
ਦੇਖੇ ਉਹਨਾਂ ਨੂੰ ਨਾ ਦੇ ਕੇ ਉੱਪਰ ਉਧਰ ਚੜ ਜਾ ਉਧਰ ਨੂੰ। ਫੜਿਆ ਫਿਰਦਾ ਮੈਂ ਕਰਾ ਕੇ ਆ, ਮੇਰੇ ਕੰਪੈਨ ਆ ਗਈ।
ਆਫਲ ਗਿਆ ਬੰਦਾ ਹੈ ਜੱਗੇ। ਲਓ ਜੀ ਬਾਈ, ਤਰਨਜੀਤ ਫੋਰਮੈਨ ਵੀਰ।
ਚੱਕ ਲੈ ਇੱਕ ਹੋਰ, ਓਏ ਇੱਕ ਹੋਰ ਚੱਕ ਲੈ, ਉਹ ਚੱਕ ਲੈ ਇੱਕ ਹੋਰ।
ਇਹ ਬਾਈ ਆਪਣੇ ਸੋਤਾਪੁਰ ਪਿੰਡ ਪੈ ਜਾਂਦਾ ਵੀਰ ਦਾ। ਕੀ ਹਾਲ ਆ ਵੀਰੇ? ਹਾਂ ਜੱਗੇ, ਡੱਬਾ ਹੀ ਲੈਣਾ ਕਿ ਦੋ ਲੈਣੇ ਆ? ਉਹ ਜੱਗਾ ਦਾ ਡੱਬੇ ਵਾਲਾ ਏ। ਲੈ ਇਹ ਮਹਾਰਾਜ ਮੋਦੀ ਦਾ ਟਰਾਲਾ ਟੀਸੀ ਕੱਢ ਦੇਵੇ।
ਲਓ ਜੀ ਬਾਈ, ਮੱਥਾ ਟੇਕਣ ਤੋਂ ਬਾਅਦ ਡੱਬੇ ਦਾ ਭੋਗ ਪੈ ਗਿਆ। ਕਿੱਥੇ ਗਿਆ
ਪਤਾ ਨੀ ਕੌਣ ਖਾ ਗਿਆ ਯਾਰ।
ਜਗੇ ਸੱਚ?
ਮੈਂ ਮੈਂ ਇੱਕ ਵੀ ਨਹੀਂ ਖਾਧਾ।
ਉਹ ਮੈਂ ਤਾਂ ਯਾਰ ਮਿੱਠਾ ਖਾਣਾ ਇਹਦਾ, ਕਿੱਥੇ ਗਿਆ
ਪਤਾ ਨਹੀਂ, ਮੈਂ ਮੋਲੀ ਖਾ ਗਿਆ।
ਬਾਈ? ਡੱਬੇ 'ਚ ਮਾਲ ਗਾਇਬ ਹੋ ਗਿਆ। ਸ਼ੁਕਰ ਨਾ ਕਰਾ ਲਈ।
ਉਹ ਤਾਂ ਹੀ ਉੱਚੀ ਬੋਲਣਾ ਦਾ ਮਿੱਠਾ ਖਾ ਕੇ।
ਇੱਕ ਘਰ ਦੇ ਨੇ ਬਾਈ ਬੋਲੀ ਤੇਰੇ ਬਰਫੇ ਦੇ ਤਿੱਲੀ ਇਹ ਕਰੂਗਾ ਕੁਛ ਗਲ ਬਹਿਣਾ ਜਗੇ।
ਹੂੰ।
ਹਾਂ, ਕੀ ਹੋ ਗਿਆ? ਟੋਆ ਉੱਥੇ। ਲਓ ਜੀ, ਬਸ ਸਾਡੇ ਵਾਲੇ ਦਾ ਵੀ ਹੁਣ ਕਹਿੰਦੇ ਬੰਬੂ ਭਰਨੇ ਵਾਲਾ ਹੀ ਹੈ।
ਚੋਕ ਹੋ ਗਈ।
ਚੋਕ ਹੋ ਗਈ, ਗਿਰੀ ਬਜੀਰੀ ਆ।
ਹੂੰ
ਉਹ ਜੱਗੇ ਬੱਸ ਕਰ, ਮੈਂ ਵੀ ਪੀਣਾ ਹੋਰ ਹਲੇ। ਲਓ ਜੀ ਬਾਈ ਚੱਲੇ। ਉਹ ਬਿੰਦਰ ਬਾਈ ਮੂਰੇ ਲੰਘ ਗਿਆ, ਉਹ ਪੰਜ ਸੌ ਪਝੱਤਰ। ਲੈ ਇਹ ਪੰਜ ਸੌ ਪਝੱਤਰ ਵੀ ਚੀੜਾ ਟਰੈਕਟਰ ਹੈ।
ਹੂੰ ਹੂੰ
ਇਹ ਚੜ ਗਿਆ ਬਾਈ। ਉਹ ਬਿੰਦਰ ਬਾਈ ਉੱਧਰ, ਬਿੰਦਰ ਬਾਈ ਨੇ ਟੀਸੀ ਕੱਢ ਲਈ ਬਾਈ ਆਪਣੇ ਵਾਲੇ ਦੀ ਵੀ। ਸਾਡੇ ਵਾਲੇ ਦੀ ਦੇਖਦੇ ਹੁਣ ਨਿਕਲਦੀ ਕਿ ਨਹੀਂ ਨਿਕਲਦੀ।
ਆਪਣੇ ਤਾਂ ਘੱਟ ਨਿਕਲਦਾ ਜਗ੍ਹਾ ਜਗ੍ਹਾ।
ਕੱਟੇ ਨਿਕਲੀ, ਜਗ੍ਹਾ ਘੱਟ ਹੈ। ਜਗ੍ਹਾ ਮਸੀਆਂ ਦੋ ਕੁ ਕਿੱਲੇ ਆ ਜੱਗੇ, ਤੇ ਢਾਈ ਕੁ ਹੁੰਦੇ ਫਿਰ ਟੀਸੀ ਨਿਕਲ ਜਾਣੀ।
ਹੂੰ
ਜਗ੍ਹਾ ਨੇ ਮਾਰ ਲੈਣਾ, ਉਦਾਂ ਕੋਈ ਚੱਕਰ ਨਹੀਂ ਹੈਗਾ। ਮੋਲੀ ਦਾ ਦਿਲ ਘਟਦਾ, ਕਹਿੰਦਾ ਪੂਰਾ ਘੇਰਾ ਹੀ ਆ ਗਿਆ। ਜਗ੍ਹਾ ਪਹਿਲੇ ਘੇਰੇ ਝਾੜ ਪਤਾ ਲੱਗ ਜਾਂਦਾ।
ਹਾਂ
ਹਾਂ ਹਾਂ, ਹੁਣ ਸੱਤ ਵਿਗੇ ਪੰਨੂ ਘੁੰਮ ਗਈ, ਗੇੜਾ ਲੰਬਾ।
ਹਾਂ।
ਲਓ ਜੀ ਭਾਈ, ਬੰਬੂ ਭਰ ਗਿਆ, ਕਰੀਏ ਟਰੈਕਟਰ ਨੇੜੇ ਨੂੰ। ਕੀ ਹਾਲ ਆ ਬਾਈ? ਉਹ ਮੋਲੀ, ਉਹ ਦੇਖੀ ਗਰਦਾ ਨਾ ਖਾਲੀ ਬਾਈ, ਗਿਰੀਆਂ ਪਈਆਂ ਸਾਰੀਆਂ ਹੈ, ਕੋਈ ਉਹ ਖੜੀ ਹੈ।
ਪੱਲੀ ਪੱਲੀ ਕਰ ਪਹਿਲਾਂ, ਪੱਲੀ ਪੱਲੀ।
ਡੇਢ ਅੱਧਾ ਘੰਟਾ ਵੱਧ ਲੱਗਦਾ ਹੋਣਾ, ਘੰਟਾ ਹੀ।
ਇੱਕ ਘੰਟਾ ਫਾਲਤੂ ਲੱਗਣਾ।
ਮੋਲੀ ਕੱਦਾ ਦੇਖਦਾ ਬੰਬੂ ਹਿੱਲਿਆ ਨਹੀਂ ਹੈਗਾ, ਕਹਿੰਦਾ ਪੂਰਾ ਘੇਰਾ ਆ ਗਿਆ। ਬਾਈ ਜਮਾ ਹੀ ਗਰੀਬੀ ਆ, ਜਮਾ ਹੀ। ਲਓ ਜੀ ਬਾਈ, ਇਹ ਵੀ ਖੇਤ ਪੂਰਾ ਗਿੱਲਾ ਦੇਖੋ। ਮੋਦੀ ਬਾਈ ਕਹਿੰਦਾ ਵੀ ਡਰ ਤਾਂ ਵੀ ਜੇ ਮੀਂਹ ਪੈ ਗਿਆ ਫਿਰ ਮੁੜ ਕੇ ਕੰਬਾਈਨ ਨਹੀਂ ਚੱਲਣੀ ਹੈਗੀ, ਤਾਂ ਕਰਕੇ ਫਿਰ ਕਹਿੰਦਾ ਅੱਜ ਵਢਾਏ ਦਿੱਤੇ। ਜੱਗਾ ਫੇਰ ਮਸ਼ੀਨ 'ਤੇ ਚੜ ਗਿਆ ਬਾਈ। ਲਓ ਜੀ ਬਾਈ, ਦੂਆ ਟੈਂਕ ਪੈ ਗਿਆ। ਮੋਲੀ ਦਾਣੇ ਦੇਖ ਲਈ ਭਾਈ। ਮੋਲੀ ਤੂੰ ਵੀ ਦਾਤੀ ਚੱਕ ਲੈਂਦਾ। ਜੱਗੇ ਕਰਦਾ ਬਹੁਤ ਆ ਤੂੰ, ਗੇੜਾ ਫੇਰ ਵੀ ਦੇ ਆਇਆ, ਤੇਰੇ ਕੀੜਾ ਹੈਗਾ ਮਸ਼ੀਨ ਵਾਲਾ। ਇਹ ਬਾਈ ਪਹਿਲਾਂ ਇੱਧਰ ਤੇ ਆਉਂਦਾ ਨਹੀਂ ਹੈਗਾ, ਕਹਿੰਦਾ ਕਰਦਾ ਯਾਰ ਇਹ, ਫੇਰ ਉਹ ਉਹ ਸਾਹਮਣੇ ਕਰਦਾ ਦਿਖਦਾ ਤਾ ਜਾਂ ਟਿਕਾ ਨਹੀਂ ਦਿੰਦਾ ਜਾਏ ਆ ਤੇ ਟਰੈਕਟਰ ਫੇਰ ਸਟਾਰਟ ਮਹਾ ਬੈਟਰੀ ਕਰਕੇ ਹਾਂ ਹੋ ਜਾਂਦਾ।
ਕੀੜਾ ਟਿਕਾ ਨਹੀਂ ਤਾਂ ਦਿੰਦਾ। ਨਹੀਂ ਨਹੀਂ
ਜੱਗੇ ਇੱਕ ਦੇ ਲੈ, ਜਮਾਂ ਹੀ ਕਟਰ ਥੱਲੇ ਛੱਡਣਾ ਪੈਂਦਾ ਏ, ਦੇਖ ਲੈ ਜਮਾਂ ਹੀ ਬਾਈ ਥੱਲੇ ਹੀ ਰੱਖਿਆ ਪਿਆ ਕਟਰ। ਉਹ ਕੰਮ ਹੋ ਗਿਆ ਭਈਆਂ ਵਾਲਾ।
ਹੌਲੀ ਤੋੜਨੀ ਪੈਂਦੀ ਆ।
ਹੌਲੀ। ਹਾਂ ਹੈਂ ਕੋਈ ਨੀ, ਟਾਇਰ ਟੂਰ ਚੜ ਜਾਂਦਾ ਨਾ ਜਿੱਥੇ ਫਿਰ।
ਜਿਹੜੀ ਵੀ ਚੀਜ਼ ਦਾ ਨੁਕਸਾਨ ਬਹੁਤ ਆ।
ਹਾਂ, ਖੜੀ ਵਰਗੀ ਰੀਸ ਨਹੀਂ ਹੈਗੀ। ਹੈ
ਹਾਂ, ਖੜੇ ਵਰਗੀ ਰੀਸ ਨਹੀਂ ਹੈਗੀ।
ਹਾਂ, ਬੀਜੇ ਐ ਜੇ ਆ ਕੇ ਸਾਰੇ ਹੀ ਲੰਬੇ ਪੈ ਗਏ। ਮੋਲੀ ਕਹਿੰਦਾ ਦਬਦਾ ਨਹੀਂ ਹੈਗਾ ਮੈਂ, ਕਹਿੰਦਾ ਟੀਸੀ ਕਰ ਦੋ, ਮੁਰਗਾ ਬੋਤਲ ਦੇ ਦੂਗਾ ਕਹਿੰਦਾ।
ਹਾਂ,
ਉਹ ਮਾਂ ਜੱਗਾ ਖਾਂਦਾ ਨਹੀਂ, ਇਹ ਰਸਗੁੱਲੇ ਪੁੱਛਦਾ ਭਾਈ।
ਪਤਾ ਨਹੀਂ ਕੌਣ ਖਾ ਗਿਆ।
ਉਹ ਬੋਲੀ ਆ ਉਰੇ ਆ। ਹਾਂ ਬਾਈ, ਕਿਆ ਕਹਿਣਾ ਰਸਗੁੱਲੇ?
ਇਹ ਸਾਲਾ ਸਾਰੇ ਖਾ ਗਿਆ।
ਲੈ
ਕੌਣ ਖਾ ਗਿਆ?
ਆ ਪਾਣੀ ਉੱਪਰ ਤੇ ਬਰਫ ਵਾਲਾ ਪਾਣੀ ਪੀ ਗਿਆ।
ਰਸਗੁੱਲੇ ਕਿੱਥੇ ਆ?
ਮੈਨੂੰ ਕਿਆ ਪਤਾ, ਮੈਂ ਤਾਂ ਗੇੜਾ ਲਵਾਉਣ ਗਿਆ ਤਾ।
ਉੱਪਰ ਤੇ ਬਰਫ ਵਾਲਾ ਪਾਣੀ
ਮੁੱਲ ਚਾਹੀਦਾ ਰਸਗੁੱਲਾ,
ਪਾਣੀ ਵੀ ਖਤਮ ਕਰਤਾ ਸੀ ਸਾਰਾ ਹੀ।
ਰਸਗੁੱਲਾ ਵੀ ਹੈ।
ਪਾਣੀ ਲੈ ਕੇ ਗਿਆ, ਸਾਰਾ ਪਾਣੀ ਪੀ ਗਿਆ।
ਉਹ ਬਰ ਗੁੱਲਾ ਜਿਹਾ ਰਹਿ ਗਿਆ ਬਰਫ ਦਾ ਬਸ।
ਇਹਦਾ ਮਹਿੰਗੇ ਪੈ ਗਏ ਉਰੇ ਆ ਕੇ। ਦੇਖਿਆ ਜੱਗੇ ਬਾਈ, ਇੰਨੀਆਂ ਸਾਈਡਾਂ ਸੂਡਾਂ ਛੱਡਦਾ ਨਹੀਂ ਹੈਗਾ ਉਹ ਤਾਂ ਕਿਤੇ।
ਹੂੰ
ਚੱਲ ਮਾੜੀ ਮੋਟੀ ਮਜਬੂਰੀ ਹੁੰਦਾ ਜਵੇ। ਆ ਦੇਖ ਲਓ ਬਾਈ, ਜਮੀ ਲਾਗ ਤੱਕ ਲੈ, ਕੋਈ ਸਾਈਡ ਨਹੀਂ ਰਹੀ। ਜੱਗੇ ਇਹ ਖੇਤ ਜ਼ਿਆਦਾ ਗਿੱਲਾ ਏ,
ਕੋਈ ਇਹਨਾਂ ਨੇ ਪਾਣੀ ਲਾਤਾ,
ਪਾਣੀ ਆ ਗਿਆ ਆਸੇ ਪਾਸੇ ਦੇ।
ਉਹ ਬਾਕੀ ਸੁੱਕਾ ਹੀ ਪਿਆ ਉਹ ਸਾਈਡਾਂ ਦੇ ਗੱਭੇ।
ਮੋਲੀ ਕਹਿੰਦਾ ਰਾਹ ਸੁੱਤਾ ਹੀ ਨਹੀਂ ਹੈਗਾ, ਤੈਨੂੰ ਮਸ਼ੀਨੇ ਦਿਖੀ ਗਈ ਹੈ।
ਲੈ, ਆਇਆ ਤਾਂ ਹੈਗਾ ਤਾਂ ਸੁਪਨਾ ਇੱਕ ਮਸ਼ੀਨ ਦਾ।
ਆਇਆ ਤਾਂ ਦੇਖੀ ਕਿਤੇ ਸੁਪਨੇ ਮਸ਼ੀਨੇ ਤਾਂ ਨਹੀਂ ਖਰੀਦ ਲਈ।
ਹਾਂ ਹਾਂ, ਰਾਤ ਯਾਰ ਮੀਂਹ ਦੱਸਿਆ ਉਹਦਾ ਨੌ ਵੱਜ ਕੇ ਨੌ, ਪੂਰੇ ਨੌ ਵਜੇ ਨੈਟ ਤੇ ਹੀ,
ਕਾਹਦੇ ਵੀ ਦੇਖਿਆ ਤਾਂ ਖਬਰੇ
ਲੈ
ਗੂਗਲ ਗੂਗਲ ਤੇ
ਕਿੱਥੇ ਦਾ ਨਾਗਾਲੈਂਡ ਦਾ ਮੈਪ ਡਾਊਨਲੋਡ ਕਰਿਆ, ਸਾਡੇ ਪਤਾ ਕੁਝ ਵੀ ਨਹੀਂ ਹੈਗਾ।
ਸੁੱਤਾ ਫਿਰਦਾ।
ਸੁਰਤਾ ਵਰਦਾ ਕਰਿਆ ਮੈਂ ਦਬਦਾ ਕਿਤੇ ਇਹ। ਬਾਈ ਮੋਲੀ ਚਾਰ ਬੰਬੂ ਵਾਲੀ ਗੱਲ ਕਰੀ ਤੇ ਦੋ ਪੈ ਗਏ,
ਦੋ ਪੈ ਗਏ, ਚਾਰ ਤਾਂ ਹੋ ਜਾਣਗੇ ਨਾ।
ਪੰਜ ਪੈ ਜਾਣੇ। ਜਗਿਆ ਭਰਿਆ ਤੈਨੂੰ ਤਾਂ ਭਰ ਗਿਆ ਤਾਂ
ਭਰ ਗਿਆ। ਹੂੰ
ਚਾਰ ਤਾਂ ਠੀਕ ਲੱਗਦਾ ਨਾ, ਬਚਾਓ ਆ ਚੱਲ।
ਠੀਕ ਹੈ ਬਾ। ਹੁਣ
ਉਹ ਮੈਂ ਤਾਂ ਇਹਦੀ ਵੀ ਆਸ ਛੱਡਤੀ ਸੀ, ਮੈਂ ਇਹ ਕਿਤੇ ਵੱਢ ਹੋਣਾ ਹੁਣ ਜੇ ਮੀਂਹ ਪੈ ਜਾਂਦਾ।
ਕਾਤੇ ਨਾ ਨਾ ਵੱਢ ਹੋ ਜਾਣਾ ਤਾਂ ਜਿਹੜਾ ਕਰਮਾਂ ਚੋਂ ਮਿਲੇ ਜਾਣਾ ਮੋਲੀ, ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ।
ਹੂੰ,
ਲਓ ਜੀ ਬਾਈ, ਕੰਮ ਗੇਟ 'ਚ ਆ ਗਿਆ। ਟਰੈਕਟਰ ਨੇੜੇ ਜਾਣ ਨਹੀਂ ਦਿੰਦਾ ਡਰਾਈਵਰ, ਆਵੇ ਭਾਈ ਜਾਂਦਾ ਏ।
ਡਰਾਈਵਰ ਦਾ ਨਜ਼ਾਰਾ ਬਾਈ, ਇਹ ਕੰਮ ਲੋਟ ਆ।
ਹਾਂ
ਨਹੀਂ ਦੇ ਬੱਬੂ ਭੱਜ ਲਾ ਉਹ ਮੋੜ ਨੂੰ ਆ, ਉਹ ਖੁੰਝੇ ਨੂੰ।
ਤੌਰ ਕੇ ਬੈਠੇ ਹੈ।
ਹਾਂ
ਨਾਲੇ ਗਿਰੀ ਵੀ ਆ।
ਉਹ ਖੜਾ ਟਰੈਕਟਰ ਬਾਈ, ਦੋ ਬੰਬੂ ਪਾ ਗਿਆ ਬਾਈ ਆਪੇ ਆਤੀ ਆ ਫੇਰ।
ਪਾਏ ਆ
ਪਰ ਇਹ ਬਾਈ ਇੱਕ ਸਾਈਡ ਤੇ ਘੇਰਾ ਪਾਉਂਦਾ ਏ, ਇੱਕ ਸਾਈਡ ਤੇ ਵੜਦਾ ਜਾਂਦਾ ਏ। ਕਿੰਨੇ ਪੈ ਗਏ ਮੋਲੀ?
ਯਾਰ
ਤਿੰਨ ਚਾਰ, ਤਿੰਨ ਚਾਰ ਪੈ ਗਏ।
ਤਿੰਨ ਚਾਰ ਤਾਂ ਪੈ ਗਏ ਉਦਾਂ ਵੀ। ਉਹ ਗਾਹਾਂ ਖੜਾ ਏ ਦੋ
ਹਿਸਾਬ ਨਾਲ ਇਹਨੇ ਸੌ ਕੁਇੰਟਲ ਕਰ ਦੇਣੀ ਕਿੱਲੇ ਦੀ, ਇੰਨੇ ਕੁ ਬੰਬੂ ਪਾ ਤੇ।
ਕਾਤੇ ਨਾ ਨਾ ਤਿੰਨ ਘੇਰਿਆਂ ਲਈ ਪਾ ਜਾਂਦਾ ਏ ਵੀਰ। ਇਹ ਹੈਗੀ ਸਵਰਾਜ ਕਮਾਈਂਦੇ ਕਿ ਕਿਹੜੀ ਕੰਪਨੀ ਦੀ ਇਹ?
ਮਹਿੰਦਰਾ।
ਮਹਿੰਦਰਾ।
ਲੋ ਫੇਰ ਬਾਈ ਜਾਣ ਦੀ ਲੋੜ ਨਹੀਂ ਬਾਈ।
ਆ ਲੈ ਯਾਰ,
ਆ ਲੈ ਯਾਰ, ਆ ਕਹਿੰਦੇ ਜੱਗਾ ਕਹਿੰਦਾ ਐ ਚੱਲਦਾ ਬੰਬੂ ਜਿਵੇਂ ਮੋਕ ਚੱਲਦੀ ਹੁੰਦੀ ਐ। ਹੈ ਬੋਲੀ
ਟਰਾਲਾ ਤਾਂ ਭਰ ਜੂੰਗਾ ਨਾ ਉੱਧਰ ਵਾਲੇ ਵਿੱਚ ਦਾ।
ਦੇਖਦੇ ਆ, ਭਰਨਾ ਚਾਹੀਦਾ।
ਭਰ ਜਾ
ਮੋਲੀ ਕਿੰਨੇ ਕਿੱਲੇ ਬਣ ਜਾਣੇ ਦੋਵੇਂ ਵੱਢ ਕੇ?
ਸਵਾ ਦੋ ਕਿੱਲੇ।
ਸਵਾ ਦੋ ਕਿੱਲੇ।
ਉਹ ਘੱਟ ਨਹੀਂ ਹੈਗਾ।
ਜਿਹੜਾ ਨਹੀਂ ਹੋ ਗਿਆ।
ਲਓ ਜੀ ਬਾਈ ਵੱਢ ਹੋ ਗਈ। ਮੋਲੀ ਇੱਕ ਸਾਈਡ ਤੇ ਹੋ ਗਿਆ ਵਿਹਲਾ, ਪਰ ਮੋਲੀ ਸਿਆਂ ਹੌਲਾ ਨਾ ਬੀਜ, ਵਜਨ ਨਹੀਂ ਹੈਗਾ ਇਹ ਚ।
ਹਲਕਾ ਸਾਲਾ ਵਜਨ ਨਹੀਂ।
ਕਬੇਰੀ ਚਾਰ ਸੌ ਅਠਾਹਠ ਚ ਬਾਈ ਵਜਨ ਨਹੀਂ ਹੈਗਾ, ਵੱਡਿਆ ਜ਼ਰੂਰ ਹੈ ਵੀ ਸਵਾਦ ਨਹੀਂ ਆਇਆ ਮੋਲੀ ਕਹਿੰਦਾ।
ਬਾਕੀ ਗਵਰਨਮੈਂਟ ਠੀਕ ਆ।
ਕਾਬੂ ਕਰ ਲਿਆ ਜਹਾਜ਼ ਹੈ।
ਜਹਾਜ਼ ਕਾਬੂ ਕਰ ਲਿਆ ਬਾਈ।
ਨਹੀਂ ਟਾਈਮ ਲੱਗ ਜਾਣਾ।
ਕਹਿੰਦੇ ਜੇ ਜਹਾਜ਼ ਮਿਲ ਗਿਆ ਤਾਂ ਮਸ਼ੀਨ ਮਿਲ ਗਈ। ਉਹ ਜੱਗੇ ਲਾ ਦਿੰਦੇ ਉਹਨੂੰ ਸੱਟ ਜਿਹਾ ਕਰਕੇ ਪਿੱਛੇ ਕਰ ਦੇਗੇ ਬਸ। ਮੋਲੀ ਦੀ ਗੱਲ ਸੁਣ ਲੈ, ਕਹਿੰਦਾ ਜਹਾਜ਼ ਕਾਬੂ ਕਰ ਲਿਆ, ਜੇ ਜਹਾਜ਼ ਮਿਲ ਗਿਆ ਤਾਂ ਮਸ਼ੀਨ ਮਿਲੇ ਜਾਣੀ।
ਮੇਨ ਚੀਜ਼ ਤਾਂ ਆਈ।
ਠੰਡਾ ਪਾਣੀ ਲਿਆ, ਚੱਲ ਆਇਆ ਫਿਰ ਭਾਈ।
ਹਾਂ ਹਾਂ,
ਆ ਵੀ ਗਿਰ ਗਈ ਮੋਲੀ ਦੀ ਜੀਰੀ, ਦੇਖੋ ਇਹ ਖੜੀ ਦੀ, ਇਹ ਜ਼ਿਆਦਾ ਪੱਕਣ ਕਰਕੇ ਗਿਰ ਗਈ।
ਇਹ ਵੱਢ ਹੋਏ।
ਵਾਹ ਜੀ ਵਾਹ, ਬਣ ਗਿਆ ਬਣ ਗਿਆ ਕੰਮ।
ਜੱਗੇ ਖੋਲ ਦੇ ਬਾਈ, ਖੋਲ ਦੇ।
ਵਾਹ ਠੀਕ ਆ।
ਪਾਰਟੀ ਹੋ ਗਈ ਮੋਲੀ ਕਰਨੀ, ਪਾਰਟੀ ਹੋ ਗਈ ਓਏ।
ਉਹ ਸਾਰੇ ਵੀਡੀਓ
ਉਹ ਰੌਲਾ ਨਹੀਂ ਪਾਉਣਾ ਸਾਲਾ।
ਵੀਡੀਓ ਬਣ ਗਈ, ਮੋਲੀ ਕਰਨੀ ਪਾਰਟੀ ਹੋ ਗਈ ਓਏ। ਜੀਰੀ ਵੱਢਣੇ ਦੀ ਹੋਈ ਮੋਲੀ
ਹਾਂ, ਜੀਰੀ ਵੱਢਣੇ ਖਬਰੇ ਨਾ ਸਮਝ ਲਿਓ ਕਿਤੇ।
ਕਰੂਗਾ। ਖੋਲਣਾ ਪੈਣਾ ਏ ਇੱਕ ਨਹੀਂ। ਲਓ ਬਾਈ ਕਟਰ ਬਾਲ ਲਾਉਣ ਲੱਗੇ ਆ। ਉਹ ਤੇਰਾ ਭਲਾ ਹੋ ਜੇ, ਟਰੈਕਟਰ ਆ ਗਿਆ।
ਹੋ ਗਈ ਪਾਰਟੀ? ਹਾਂ ਜੇ ਕੇ ਕਰਤੀ ਬਸ ਠੀਕ ਆ।
ਕਰਤੀ ਬਾਲਟੀ ਕਰਤੀ ਮੋਲੀ ਜੀ ਨੇ।
ਮੋਲੀ ਕਹਿੰਦੀ ਪਾਰਟੀ ਹੋ ਗਈ। ਠੀਕ ਹੈ, ਤੈਨੂੰ ਬਰਗਰ ਖਿਲਾਉਂਗਾ ਮੋਲੀ।
ਕਰਿਆ ਕੰਮ ਸ਼ੁਰੂ,
ਮੋਲੀ ਪਾਰਟੀ ਜੇ ਪਾਰਟੀ ਹੋ ਗਈ, ਜੇਕਰ ਬਰਗਰ ਖਿਲਾ ਦੂਗਾ।
ਲਾ ਦੂੰਗਾ ਕੋਈ ਨਹੀਂ।
ਲਓ ਜੀ ਬਾਈ, ਕਸਰ ਕੁਛ ਨਹੀਂ ਰਹੀ ਹੁਣ। ਹਾਂ, ਪਰੇ ਜਾਣਾ ਮੱਲਾ ਦਾ ਟਰਾਲਾ ਮੋਲੀ, ਗੇਟ ਜੇ ਮੈਂ ਹੀ ਕੰਮ ਆ ਗਿਆ। ਕਹਿੰਦੇ ਬਾਈ ਪਾਣੀ ਪਾ ਗੇੜਾ ਦਿੱਤਾ ਪਿਆ ਏ। ਬਾਈ ਮੋਲੀ ਨੇ ਇੱਧਰਲੀ ਸਾਈਡ ਤੇ ਹਨੇਰੀ ਲਿਆਤੀ ਨੇ, ਵਜਨ ਕਹੇ ਵੀ ਸੱਚ ਹੋ ਗਏ, ਕਹਿੰਦਾ ਬੱਦਲ ਆ ਗਿਆ।
ਹਾਂ ਸੱਚੀ ਹਨੇਰਾ ਜਿਹਾ ਹੁੰਦਾ।
ਇਹ ਕਹਿੰਦਾ ਵੀ ਤਰਪਾਲ ਪਾਉਣੀ ਪੈਣੀ ਟਰਾਲੀ ਮੈਂ ਤੇਰੀ ਗੱਲ ਕਹੀ ਵੀ ਸੱਚੀ ਨਾ ਹੋ ਜਵੇ, ਉਹ ਤੇਰਾ ਭਲਾ ਹੋ ਜਵੇ।
ਦੱਸਿਆ ਵਾ ਮੀਂਹ, ਤਾਂ ਹੀ ਤਾਂ
ਤਰਪਾਲ ਕਿਹੜੇ ਤੇ ਖੜਨੀ ਆ,
ਹਾਂ
ਤਾਂ ਹੀ ਤਾਂ ਮੈਨੂੰ ਟੈਨਸ਼ਨ ਦੀ ਨਾ ਵੱਢ ਹੋ ਗਈ।
ਪਾਣੀ ਨਾ ਪਾ ਦੀ।
ਜੱਗੇ ਹੈ ਕਾਲਾ ਜਿਹਾ ਹੋਇਆ ਇੱਧਰ। ਹਵਾ ਆ ਗਈ ਹਵਾ। ਮੋਲੀ ਇੱਕ ਫਾਂਟ ਰਹਿ ਗਈ, ਬਾ ਨਿਬੜ ਗਿਆ ਤੇਰਾ ਵੀ। ਆਪਣੀ ਤਰਪਾਲ ਪਾ, ਪੱਲੀ ਪਾ, ਤੇਰੇ ਕਹਿਣ ਪਾ ਬੱਦਲ ਆਏ ਗਏ ਆ।
ਦੱਸਿਆ ਵਾ, ਤਾਂ ਹੀ ਤਾਂ ਟੈਨਸ਼ਨ ਦੀ ਮੈਨੂੰ ਅੱਜ, ਤਾਂ ਹੀ ਦੀ ਨੀਂਦ ਨਹੀਂ ਆਈ।
ਟੈਨਸ਼ਨ ਦੀ ਹੁਣ ਟੈਨਸ਼ਨ ਦੂਰ ਹੋ ਗਈ, ਕੱਲ ਨੂੰ ਟੈਨਸ਼ਨ ਨਾ ਲਾਉਂਗਾ।
ਹਾਂ ਨਾ ਨਾ
ਬਸ ਠੀਕ ਹੈ। ਘਰਾਂ ਖੜੀ ਦਾ ਇਲਾਜ ਹੈਗਾ, ਖੇਤ ਮਾ ਤੇ ਵੱਢ ਹੋਣੀ, ਉਹਦਾ ਪੱਲੀ ਪੈ ਜੂਗੀ, ਉਹ ਖੇਤ ਨੀਵਾਂ ਦਾ।
ਫੋਨ ਹੋ ਜਾਣੀ।
ਆ ਗਿਆ ਆ ਗਿਆ ਇੱਧਰ।
ਦੱਸਿਆ ਭੈਣ ਨੂੰ
ਦੱਸਿਆ ਬਾਈ
ਪੰਜ ਤਰੀਕ ਦਾ ਦੱਸਿਆ, ਪੰਜ ਅੱਜ।
ਅੱਜ ਪੰਜ ਤਰੀਕ ਹੈ, ਮੌਸਮ ਖਰਾਬ ਦੱਸਿਆ ਪਿਆ ਹੈ।
ਹਾਂ ਪੂਰਾ ਠੀਕ ਆ ਖਰਾਬ।
ਉਹ ਤੁਹਾਡਾ ਭਲਾ ਹੋ ਜਵੇ। ਮੋਲੀ ਤਾਂ ਹੀ ਕਹਿੰਦਾ ਤਾਂ ਕਹਿੰਦਾ ਵੀ ਕੰਮ ਖਰਾਬ ਤਾਂ, ਕਹਿੰਦਾ ਮੈਨੂੰ ਡਰ ਲੱਗਿਆ ਵਾ ਤਾਂ
ਤਾਂ ਹੀ ਮੈਂ ਵੱਢ ਹੋ ਗਈ ਵਧੀਆ ਅੱਜ।
ਮੇਰੀ ਵੀਡੀਓ ਬਣਾਉਣੀ ਹੁਣ, ਚੱਲ ਬਣਵਾ ਲੱਗਾ ਪਹਿਲਾਂ ਬਾਈ ਨੂੰ।
ਬਣਾ ਦੇ ਉਹ ਵੀ।
ਕਿੱਥੇ ਵੱਢਣ ਲੱਗਿਆ?
ਆਹੀ ਜਿਹੜੀ ਅੱਧੀ ਵੱਢ ਲਈ।
ਆ ਉਦਾਂ ਵੱਢੀ ਨਹੀਂ ਕੋਈ। ਇਹ ਵੀ ਨਹੀਂ ਲੈਂਦਾ ਹੁੰਦਾ।
ਇਹ ਤਾਂ ਤੁਸੀਂ ਮਸ਼ੀਨ 'ਤੇ ਬੈਠੇ ਵੀਡੀਓ ਬਣਾਈ ਜਾਓ ਤਾਂ ਵੀ ਤੁਹਾਡਾ ਹੀ ਸਾਰਾ ਮੈਨੂੰ ਐਡ ਨਹੀਂ ਹੁੰਦਾ।
ਲਓ ਜੀ ਬਾਈ, ਮੋਲੀ ਹੋ ਗਿਆ ਵਿਹਲਾ, ਹੁਣ ਕੱਢਣ ਲੱਗੇ ਬਾਹਰ। ਜੱਗੇ ਨੇ ਲਾ ਲਿਆ ਫੋਰ ਬਾਈ ਫੋਰ। ਟਰੈਕਟਰ ਨੂੰ ਪਤਾ ਵੀ ਨਹੀਂ ਲੱਗਿਆ ਟਰਾਲਾ ਕੱਢਿਆ। ਟਰੈਕਟਰ ਨੂੰ ਪਤਾ ਵੀ ਨਹੀਂ ਲੱਗਿਆ ਮੋਲੀ ਕਿ ਤਕੜਾ ਏ।
ਤਾਂ ਹੀ ਯਾਰ, ਜੇ ਮਹਿੰਦਰਾ ਲਿਆਂਦਾ ਉਹਨੇ ਫਸ ਜਾਣਾ ਤਾਂ।